Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੈਰਾ ਰਚਨਾ ਕਰਾਂਗੇ, ਮੇਰੇ ਮਾਤਾ ਜੀ। ਠੀਕ ਹੈ, ਪਹਿਲੇ ਅਸੀਂ ਨਿਬੰਧ ਵੀ ਕੀਤਾ ਹੈ ਤੇ ਲਾਈਨਾਂ ਵਿੱਚ ਵੀ ਕੀਤਾ ਹੈ। ਅੱਜ ਅਸੀਂ ਪੈਰਾ ਰਚਨਾ ਕਰਾਂਗੇ। ਤੁਸੀਂ ਉਹਦੇ ਵਿੱਚੋਂ ਜਿਹੜਾ ਅਸੀਂ ਨਿਬੰਧ ਕੀਤਾ, ਉਹ ਵੀ ਲਾਈਨਾਂ ਵਿੱਚ ਐਡ ਕਰ ਸਕਦੇ ਹੋ। ਠੀਕ ਹੈ, ਪੈਰਾ ਰਚਨਾ 8 ਨੰਬਰ ਦਾ ਆਏਗਾ, 1.5 ਪੇਜ ਦਾ ਬਣਾਉਣਾ ਹੈ। Okay, now let's start. ਮੇਰੇ ਮਾਤਾ ਜੀ ਦਾ ਨਾਮ श्रीमती संतोष शर्मा है। आप यहाँ पे अपनी मदर का भी नाम लिख सकते हो, अदरवाइज यही लिख लो। ਠੀਕ ਹੈ। ਉਹਨਾਂ ਦੀ ਉਮਰ 60 ਸਾਲ ਦੇ ਕਰੀਬ ਹੈ। ਉਹਨਾਂ ਦਾ ਸਰੀਰ ਰਿਸ਼ਟ ਪੁਸ਼ਟ ਅਤੇ ਕੱਦ 5 ਫੁੱਟ 4 ਇੰਚ ਹੈ। ਉਹ ਬੜੇ ਹੀ ਮਿਲਪੜੇ, ਯਾਨੀ ਕਿ ਮਿਲਾਪ ਵਾਲੇ, ਹਰ ਇੱਕ ਨਾਲ ਵਧੀਆ ਸੁਭਾਅ ਰੱਖਣ ਵਾਲੇ, ਮਿਲਾਪੜੇ ਅਤੇ ਨਿੱਘੇ ਸੁਭਾਅ ਵਾਲੇ ਹਨ। ਯਾਨੀ ਕਿ ਹਰ ਇੱਕ ਨਾਲ ਵਰਤਦੇ ਆ ਤੇ ਉਹਨਾਂ ਦਾ ਸੁਭਾਅ ਬੜਾ ਹੀ ਨਿੱਘਾ ਹੈ। ਮੇਰੇ ਮਾਤਾ ਜੀ ਧਾਰਮਿਕ ਰੁਚੀਆਂ ਵਾਲੇ ਹਨ। ਧਾਰਮਿਕ ਮਤਲਬ ਪਰਮਾਤਮਾ ਨੂੰ ਮੰਨਣ ਵਾਲੇ। ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਨ। ਉਹ ਪੱਕੇ ਨਿਤਨੇਮੀ ਹਨ, ਯਾਨੀ ਕਿ ਪੱਕੇ ਨਿਤਨੇਮੀ, ਰੋਜ਼ ਹੀ ਗੁਰਦੁਆਰੇ ਜਾਣਾ, ਰੋਜ਼ ਹੀ ਮੱਥਾ ਟੇਕਣਾ, ਰੋਜ਼ ਹੀ ਪੂਜਾ ਪਾਠ ਕਰਨਾ, ਠੀਕ ਹੈ। ਉਹਨਾਂ ਦਾ ਪਰਮਾਤਮਾ ਉੱਤੇ ਅਟਲ ਵਿਸ਼ਵਾਸ ਹੈ। ਉਹ ਔਖੇ ਵੇਲੇ ਕਦੀ ਵੀ ਹੌਸਲਾ ਨਹੀਂ ਛੱਡਦੇ। ਹਰ ਮੁਸੀਬਤ ਦਾ ਸਾਹਮਣਾ ਬੜੀ ਦਲੇਰੀ ਤੇ ਸਮਝਦਾਰੀ ਨਾਲ ਕਰਦੇ ਹਨ। ਉਹ ਸਾਨੂੰ ਬੇਹੱਦ ਪਿਆਰ ਕਰਦੇ ਹਨ ਤੇ ਸਾਰੇ ਭੈਣ ਭਰਾਵਾਂ ਨੂੰ ਮਿਹਨਤ ਤੇ ਲਗਨ ਨਾਲ ਕੰਮ ਕਰਨ ਲਈ ਵੀ ਕਹਿੰਦੇ ਰਹਿੰਦੇ ਹਨ। ਸਾਨੂੰ ਮਤਲਬ ਭੈਣ ਭਰਾ ਜਿਹੜੇ ਵੀ ਉਹਨਾਂ ਦੇ ਹੋਣਗੇ, ਠੀਕ ਹੈ। ਉਹ ਹਰ ਛੋਟੇ ਵੱਡੇ ਦਾ ਸਤਿਕਾਰ ਕਰਦੇ ਹਨ। ਮੁਹੱਲੇ ਵਿੱਚ ਹਰ ਲੋੜਵੰਦ ਦੀ ਮਦਦ ਲਈ ਹਮੇਸ਼ਾ ਤਿਆਰ ਰਹਿੰਦੇ ਹਨ। ਲੋੜਵੰਦ ਮਤਲਬ ਜਿਹਨੂੰ ਕੋਈ ਜ਼ਰੂਰਤ ਹੋਏ, ਉਹਦੇ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਹਨ। ਵਿਹਲੇ ਸਮੇਂ ਵਿੱਚ ਨਿੰਦਾ ਚੁਗਲੀ ਕਰਨ ਦੀ ਥਾਂ ਉਹ ਅਖਬਾਰ ਜਾਂ ਰਸਾਲਾ ਪੜ੍ਹਦੇ ਹਨ ਜਾਂ ਫਿਰ ਟੀਵੀ 'ਤੇ ਕੋਈ ਪ੍ਰੋਗਰਾਮ ਚੰਗਾ ਜਿਹਾ ਆ ਰਿਹਾ ਹੋਵੇ ਤਾਂ ਉਹ ਦੇਖਦੇ ਹਨ। ਉਹ ਪਿਤਾ ਜੀ ਦੇ ਦਫ਼ਤਰ ਜਾਣ ਤੋਂ ਪਹਿਲਾਂ ਉਹਨਾਂ ਦਾ ਸਾਰਾ ਸਮਾਨ ਹਮੇਸ਼ਾ ਤਿਆਰ ਰੱਖਦੇ ਹਨ। ਉਹ ਹਰ ਕੰਮ ਸਮੇਂ ਸਿਰ ਕਰਦੇ ਹਨ ਤੇ ਵਕਤ ਦੀ ਪਾਬੰਦੀ ਦੀ ਸਿੱਖਿਆ ਬੱਚਿਆਂ ਨੂੰ ਵੀ ਦਿੰਦੇ ਹਨ। ਉਹਨਾਂ ਦਾ ਦਿਖਾਵੇ ਵਿੱਚ ਬਿਲਕੁਲ ਵਿਸ਼ਵਾਸ ਨਹੀਂ। ਉਹ ਸਾਦਾ ਰਹਿੰਦੇ ਹਨ ਤੇ ਉਹਨਾਂ ਦੇ ਵਿਚਾਰ ਬੜੇ ਸੱਚੇ ਤੇ ਸੁੱਚੇ ਹਨ। ਉਹ ਆਪਣੇ ਰਿਸ਼ਤੇਦਾਰਾਂ ਵਿੱਚ ਬਹੁਤ ਸਤਿਕਾਰੀ ਜਾਂਦੇ ਹਨ, ਯਾਨੀ ਕਿ ਸਾਰੇ ਉਹਨਾਂ ਦਾ ਆਦਰ ਸਨਮਾਨ ਕਰਦੇ ਹਨ। ਮੈਨੂੰ ਆਪਣੇ ਮਾਤਾ ਜੀ ਤੇ ਬੜਾ ਮਾਣ ਹੈ। ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ। ਅਸੀਂ ਪ ਦੇ ਪੈਰ 'ਚ ਰ ਵੀ ਲਿਖ ਸਕਦੇ ਹਾਂ, ਪ ਰ ਵੀ ਲਿਖ ਸਕਦੇ ਹਾਂ, ਠੀਕ ਹੈ। ਦੋਨੋਂ ਸਹੀ, ਜਿਵੇਂ ਇਹ ਪਰਮਾਤਮਾ ਲਿਖਿਆ, ਇਹ ਵੀ ਸਹੀ ਹੈ ਤੇ ਉਹ ਵੀ ਸਹੀ ਹੈ। ਜੋ ਤੁਸੀਂ ਦੋਨਾਂ 'ਚੋਂ ਕੋਈ ਵੀ ਲਿਖ ਸਕਦੇ ਹੋ। ਓਕੇ।